ਮੇਰੇ ਕੋਲ ਨੱਜਾ ਪਿੰਡ ਨੇ ਮੈਨੂੰ ਹਰ ਇੱਕ ਪਿੰਡ ਦੀ ਪਤਾ ਕਿੱਥੇ ਕਿੱਥੇ ਕੀ ਕੀ ਹੋਣਿਆ ਬਿਊਟੀਫੁੱਲ ਪਾਰਲਰ ਕੰਮ ਕਰਦੀ ਹੈ ਕੋਈ ਮੈਜਿਕ ਦੀ ਗੱਲ ਨਹੀਂ ਐਸ ਐਚਓ ਸਤਨਾਮ ਸਿੰਘ ਨੇ ਰਾਮਗੜ੍ਹ ਸਰਦਾਰਾਂ ਦੇ ਵਿੱਚ ਨਸ਼ਾ ਵੇਚਣ ਵਾਲਿਆਂ ਨੂੰ ਦਿੱਤੀ ਵਾਰਨਿੰਗ ਜਾਂ ਤਾਂ ਨਸ਼ਾ ਵੇਚਣਾ ਛੱਡ ਦਿਓ ਜਾਂ ਫਿਰ ਪਿੰਡ ਪੰਜਾਬੀ ਦੇ ਵਿੱਚ ਮੇਰੀ ਕੰਨ ਖੋਲ ਕੇ ਗੱਲ ਸੁਣ ਲੈ ਮੈਨੂੰ ਸਭ ਪਤਾ ਹੈ ਕਿ ਕਿੱਥੇ ਕੀ ਚੱਲਦਾ ਹੈ ਗੰਦ ਨਹੀਂ ਪੈਣ ਦੇਣਾ ਐਸ ਐਚਓ ਨੇ ਬਿਊਟੀ ਪਾਰਲਰ ਵਾਲੀ ਦੀ ਬਣਾ ਦਿੱਤੀ ਰੇਲ ਮੌਕੇ ਤੇ ਅੱਧਾ ਪਿੰਡ ਹੋ ਗਿਆ ਇਕੱਠਾ ਆਓ ਦੇਖਦੇ ਆਪਾਂ ਵੀਡੀਓ ਐਸ ਐਚਓ ਦਾ ਕੀ ਕਹਿਣਾ ਹੈ ਯੁੱਧ ਨਸ਼ਿਆਂ ਵਿਰੁੱਧ ਐਸ ਐਚਓ ਸਤਨਾਮ ਸਿੰਘ ਪਿੰਡ ਰਾਮਗੜ੍ਹ ਸਰਦਾਰਾਂ ਵਿੱਚ ਨਸ਼ੇ ਵੇਚਣ ਵਾਲਿਆਂ ਨੂੰ ਵਾਰਨਿੰਗ ਦਿੰਦੇ ਹੋਏ ਜਾਂ ਤਾਂ ਨਸ਼ੇ ਵੇਚਨੇ ਛੱਡ ਦਿਓ ਜਾਂ ਫਿਰ ਪਿੰਡ ਕੰਨ ਖੋਲ ਕੇ ਸੁਣ ਲੈ ਪੰਜਾਬੀ ਚ ਗੰਦ ਨਹੀਂ ਪੈਣ ਦੇਣਾ ਮੈਨੂੰ ਸਭ ਪਤਾ ਹੈ ਕਿੱਥੇ ਕੀ ਹੋ ਰਿਹਾ ਬਿਊਟੀ ਪਾਰਲਰ ਵਾਲੀ ਦੀ ਐਸ ਐਚਓ ਨੇ ਬਣਾ ਦਿੱਤੀ ਰੇਲ ਮੌਕੇ ਤੇ ਅੱਧਾ ਪਿੰਡ ਹੋ ਗਿਆ ਇਕੱਠਾ ਦੇਖੋ ਤੁਸੀਂ ਮੌਕੇ ਦੀਆਂ ਤਸਵੀਰਾਂ ਇਹ ਕੋਈ ਨਿਸ਼ੇ ਵਾਲੀ ਇਦਾਂ ਦੀ ਗੱਲਬਾਤ ਹੋ ਗਈ ਕੰਨ ਫੋਨ ਕੇ ਸੁਣ ਲੈ ਪੰਜਾਬੀ ਚ ਇਹ ਤੋਂ ਆਦਮਾ ਦੁਆਰਾ ਇਦਾਂ ਨਹੀਂ ਬੋਲਣਾ ਨਹੀਂ ਸਰ ਉਹ ਤੇ ਜਿਹੜਾ ਮੈਨੂੰ ਸੁਣ ਲੈ ਜਿਹੜੀ ਵੀ ਕਾਰਵਾਈ ਨਾ ਮੈਂ ਉਸ ਤੋਂ ਵੀ ਜ਼ਿਆਦਾ ਚੱਲੂਗਾ ਤੁਸੀਂ ਆਸੇ-ਪਾਸੇ ਲੋਕਾਂ ਦਾ ਜੀਣਾ ਮਹਾਲ ਕੀਤਾ ਵੇ ਤੈਨੂੰ ਨਹੀਂ ਐ ਮੈਂ ਤਾਂ ਕੁਝ ਨਹੀਂ ਜਿਹੜੀ ਮੈਂ ਕਹੀ ਨਹੀਂ ਕਨਾਂ ਮੈਂ ਪਿੰਡਾਂ ਜਾ ਪੜਨੇ ਮੈਨੂੰ ਹਰ ਇੱਕ ਪਿੰਡ 'ਚ ਪਤਾ ਕਿੱਥੇ ਕਿੱਥੇ ਕੀ ਕੀ ਹੋਣਿਆ ਕੋਈ ਬਿਊਟੀਫੁੱਲਰ ਦਾ ਕੰਮ ਕਰਦੀ ਹੈ ਕੋਈ ਮੈਂ ਜਿਹੜੀ ਤੈਨੂੰ ਗੱਲ ਕਹਿਣਾ ਕੋਈ ਮਾਫੀ ਰੱਖਣਾ ਨਹੀਂ ਹੋਣਾ ਠੀਕ ਹੈ ਜਿਹੜਾ ਸਰਪੰਚ ਸਾਹਿਬ ਹੋ ਗਿਆ ਮੇਰੇ ਨੂੰ ਦੱਦੇ ਠੀਕ ਹੈ ਠੀਕ ਹੈ ਜੀ ਕੋਈ ਵੀ ਤੁਮੇ ਬੰਦੇ ਨੇ ਕਹਿਤਾ ਤੱਕ ਬਾਦ ਜਾ ਤਾਂ ਇਹ ਘਰ ਛੱਡ ਜਾਓ ਪਿੰਡ ਛੱਡ ਜਾਓ ਜਾਂ ਸੁਧਰ ਜਾਓ ਦੋ ਗੱਲਾਂ ਨੇ ਮੈਂ ਜਿਹੜੀ ਗੱਲ ਕਹਿ ਰਿਹਾ ਜਾਂ ਤਾਂ ਘਰ ਛੱਡ ਜਾਓ ਛੱਡ ਦੇਣ ਜੂ ਛੱਡ ਜਾਓ ਕਿਤੇ ਹੋਰ ਚਲ ਜਾਓ ਬਹੁਤ ਦੁਖੀ ਨੇ ਲੋਗ ਆਣ ਕੇ ਸਾਡੇ ਮਾਗ ਨਹੀਂ ਮੇਰੇ ਕੋਲੇ ਹੋਰ ਵੀ ਪਿੰਡ ਜਿਵੇਂ ਕਿਤੇ ਗਿਆ ਮਗਰ ਉਹ ਇਹਦੀ ਵੀ ਕਿਸੇ ਨੂੰ ਮਾਰਾ ਚੰਗਾ ਬੋਲਣਾ ਜੇ ਬੋਲ ਵੀ ਕਿਸੇ ਨੇ ਇਹਦੀ ਵੀਡੀਓ ਬਣਾ ਲੈਣੀ ਆ ਕਾਕਾ ਜੇ ਕੁਝ ਵੀ ਦਾ ਇੱਕ ਲਾਜੀ ਉੱਚਾ ਬਣਾ ਕੇ ਰੱਖਿਆ ਆ ਉਹਦਾ ਆਧਾਰ ਇਹਦੀ ਵੀਡੀਓ ਵਾਲੀ ਫਿਰ ਮੈਂ ਦੱਸੂਗਾ ਉਧਰੋਂ ਬਹੁਤ ਕਹਿਤਾਂ ਆ ਯਾਰ ਉਧਰਲੇ ਪਾਸੇ ਘਰਾਂ ਦੇ ਬੱਚਿਆਂ ਨੂੰ ਪੈਂਦਾ ਹੋਇਆ ਜਾ ਮਰ ਰੱਖਣਾਗਾ ਤੇ ਮੈਂ ਜਿਹੜੀ ਗੱਲ ਕਹਤੀ ਆ ਕੁਝ ਨਹੀਂ ਹੈਗਾ ਇਹ ਪਿੰਡ ਦਾ ਮੁਖੀ ਆ ਨਹੀਂ ਹਾਂਜੀ ਪਤਾ ਨਹੀਂ ਠੀਕ ਆ ਨਾ ਫਿਰ ਕਿੰਨਾ ਦੁਖੀ ਹੋਊਗਾ ਜਿਹਨੇ ਕੱਟ ਕੇ ਕਰਕੇ ਬੁਲਾ ਸਾਨੂੰ ਸਰੇ ਦਹੀਂ ਤੋਂ ਉਹ ਮੰਨਦਾ ਕਿ ਤੁਸੀਂ ਗੁੱਤੰਤੰਦ ਰੱਖ ਲਓ ਤਾਂ ਬੋਲ ਆ ਜਿਹੜੀ ਕੁੱਤੇ ਦੀ ਛੱਡ ਜਿਹੜਾ ਮੈਂ ਨਸ਼ੇ ਵਾਲੀ ਗੱਲ ਕਰ ਰਿਹਾ ਮੈਂ ਆ ਗਿਆ ਮੈਂ ਤੈਨੂੰ ਦੱਤਾ ਜਿਹੜੀ ਮੈਨੂੰ ਮੇਰੀ ਸੁਣ ਲੈ ਗੱਲ ਇਹਨਾਂ ਨੇ 10 ਮਿੰਟ ਲਾਤੇ ਖੁੱਲਣ ਨੂੰ ਦਰਾਜ ਉਹ ਮੈਂ ਕੰਮ ਕਰਨ ਗਈ ਫਿਰ ਸੀ ਕਿੱਥੇ ਦੇ ਕਰੇ ਤੇਲਾ ਬੋਲੇ ਨਾ ਹੈ ਕੰਦੀ ਜੋ ਕੇ ਖੋਲ ਦੇ ਕੋਈ ਵੀ ਕੇਤਾ ਨਹੀਂ ਕਾਕਾ ਤੁਹਾਡੇ ਘਰ ਜਵੇਂ ਜੇ ਬੋਲੇ ਤੁਹਾਨੂੰ ਕੋਈ ਇਦਾਂ ਦੀ ਗੱਲ ਵਾ ਜਿਹੜਾ ਗਲਤ ਰੋਕਣਾ ਤੁਸੀਂ ਠੀਕ ਹੈ ਨਹੀਂ ਮੇਰਾ ਗੇਟ ਇੰ ਆਪਸ ਗਵਣ ਦੀ ਗੰਦ ਨਹੀਂ ਫਰੰਦੇ ਨਾ ਠੀਕ ਹੈ ਤਗੜੇ ਬਣੋ ਆਪ ਸਿਪਾਹੀ ਬਣੋ ਠੀਕ ਹੈ ਉਹ ਐਡਾ ਵੱਡਾ ਨਹੀਂ ਕੋ ਮੇਰੇ ਜਿਹੜਾ ਤੁਹਾਡੇ ਵਿਚਾਰਿਆਂ ਦੇ ਅੰਦਰੋਂ ਬਾਹਰ ਨੂੰ ਬਾਹਰ ਨਿਕਲਣ ਵਾਲ ਕੀਤਾ ਪਿਆ ਉਹ ਕਹਿੰਦੇ ਇਹ ਦਰਾਜਾ ਖੁੱਲ ਕੇ ਬਾਹਰ ਨਹੀਂ ਨਿਕਲਦੀ ਸਾਨੂੰ ਦੇ ਮਾਰੇ ਨਾਲ ਸਾਡੀ ਕੋਈ ਧੀ ਭੈਣੇ ਨਿਕਲੇ ਬਾਹਰ ਆ ਵੀ ਹੈ ਕਿ ਕੁੜੀ ਵਿਚਾਰੀਆਂ ਤਾਂ ਇੰਦਰ ਨਹੀਂ ਚੱਲ ਗਏ ਬਿਲਕੁਲ ਟੌਰਨ ਨਹੀਂ ਹੋਗਾ ਜੀ ਠੀਕ ਹੈ ਨਹੀਂ ਸਰ ਮੈਂ ਜਿਹੜੀ ਗੱਲ ਕਹੀ ਆ ਹੁਣ ਚੱਲਿਆਂ